ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਦੋਸਤੋ? ਇਹ ਜਿਹੜਾ ਪਹਿਲਾ ਬੱਚਾ ਹੈ, ਤੁਹਾਨੂੰ ਪਿਓਰ ਜੰਟੇ ਵਾਲੇ 'ਚ ਵਿਖਾਉਂਦੇ, ਖੱਟੀਆਂ ਅੱਖਾਂ। ਤੇ ਦੋਸਤੋ, ਆਪਣੇ ਕੋਲ ਇਹ ਬਾਰਾਂ ਘੰਟੇ ਦੇ ਕਰੀਬ ਕਰ ਗਿਆ ਬੱਚਾ। ਆਹ ਦੇਖ ਲਓ ਕਿੰਨਾ ਛੋਟਾ ਜਿਹਾ ਬੱਚਾ, ਠੀਕ ਹੈ। ਆਹ ਇਹਦੀ ਪੂਛ ਤੇ ਇਹਦੇ ਦੋਸਤੋ ਠੱਲ ਨੰਬਰ ਆ ਦਸ ਛਿਆਸੀ, ਇੱਕ ਜ਼ੀਰੋ ਅੱਠ ਛੇ।
ਤੂੰ ਚਾਹ ਲੈ ਲਈ ਓਏ ਕਿ ਲੈਣੀ ਹੋਰ?
ਤੇ ਆਹ ਦੋਸਤੋ ਇਹਦੇ ਹਰਾ ਟੂਸਾ, ਠੀਕ ਹੈ, ਇੱਕ ਬਣੇ ਤੇ ਦੂਜੇ ਪਾਸੇ ਦੋਸਤੋ ਲਾਲ ਟੂਸਾ, ਠੀਕ ਹੈ ਦੋਸਤੋ। ਤੇ ਆਹ ਇਹਦੀ ਅੱਖ ਸੀ ਤੇ ਆ ਪੰਜੇ ਚੰਗੀ ਤਰ੍ਹਾਂ ਦੇਖ ਲਓ, ਇਹਦਾ ਜਮਾਂਦਰੂ ਆ ਦੋਸਤੋ ਇਹਦੇ ਕਾਲਾ, ਠੀਕ ਹੈ। ਤੇ ਬਿਲਕੁਲ ਪਤਲਾ ਜਿਹਾ ਦੋਸਤੋ ਬੱਚਾ। ਹੁਣ ਤੁਹਾਨੂੰ ਮੈਂ ਕਰਦਾ ਇਹ ਦਾਣਾ ਖਾਧਾ ਦੋਸਤੋ ਫੁੱਲ ਅਜੇ, ਨਹੀਂ ਤਾਂ ਬਿਲਕੁਲ ਇਹ। ਤੇ ਦੂਜਾ ਬੱਚਾ ਦੋਸਤੋ ਆਹ ਦੇਖੋ ਕਿੰਨਾ ਬਿਲਕੁਲ ਪਤਲਾ ਜਿਹਾ ਜ਼ੀਰੋ ਕਲੀ ਦਾ ਬੱਚਾ ਆ। ਇੱਦਾਂ ਰੰਗ ਲੱਗਾ ਤੋਤੇ ਰੰਗਾ, ਬਗਲ ਕੀਤੀ ਹੈ ਦੋਸਤੋ, ਠੀਕ ਹੈ। ਤੇ ਉੱਚਾ ਕਰ ਯਾਰ ਥੋੜ੍ਹਾ ਜਿਹਾ ਨਾ। ਆਹ ਬਗਲ ਲਾਲ ਲਾਲ ਆ ਦੋਸਤੋ ਇੱਦਾਂ। ਦੋਸਤੋ ਇਹਦੇ ਨਾ ਆ ਪਿਓਰ ਹੈ ਬੱਚਾ ਬਿਲਕੁਲ, ਠੀਕ ਹੈ। ਤੇ ਇਹ ਆਪਣੇ ਕੋਲ ਦੋਸਤੋ ਮਨ ਦਸ ਦਸ ਬਾਰਾਂ ਬਾਰਾਂ ਘੰਟੇ ਵਧੀਆ ਉਡਾ ਕੇ ਨਾ ਰੋਕ ਲਿਆ ਆਪਾਂ, ਕਿਉਂਕਿ ਬੱਚੇ ਹੋਰ ਉੱਡਦੇ ਪਏ ਆ, ਉਹਨਾਂ ਦੀ ਵੀਡੀਓ ਤੁਹਾਨੂੰ ਜਲਦੀ ਆਊਗੀ, ਠੀਕ ਹੈ ਦੋਸਤੋ। ਬੰਦ ਪੂਛ ਦੇ ਬੱਚੇ ਆ ਤੇ ਇਹਨਾਂ ਦੇ ਆ ਪੰਜੇ ਆ ਦੋਸਤੋ। ਇਹ ਬਿਲਕੁਲ ਪਿਓਰ ਆ, ਦੇਖ ਲਓ ਬਰਾਊਨ। ਤੇ ਨੰਬਰ ਹੈਗਾ ਸੀ ਗਿਆਰਾਂ ਇਕਿਆਲੀ, ਇੱਕ ਇੱਕ ਚਾਰ ਇੱਕ। ਤੇ ਇਹਦੀ ਅੱਖ ਹੈਗੀ ਆ ਦੋਸਤੋ ਚਿੱਟੀ, ਠੀਕ ਹੈ। ਬਿਲਕੁਲ ਪਿਓਰ ਬੱਚਾ ਦੋਸਤੋ। ਡਾਣ ਬਹੁਤ ਜ਼ਿਆਦਾ ਹੈ ਦੋਸਤੋ ਇਹਨਾਂ ਦੀ ਬੱਚਿਆਂ ਦੀ, ਆਪਾਂ ਉਡਾ ਕੇ ਰੋਕੇ ਆ।
ਚਲੋ।
ਤੇ ਇੱਕ ਦੋਸਤੋ ਆ ਬੱਚਾ, ਠੀਕ ਹੈ ਦੋਸਤੋ, ਖੱਟੀਆਂ ਅੱਖਾਂ। ਤੇ ਇਹ ਵੀ ਦੋਸਤੋ ਬੱਚਾ ਰਾਤ ਨੂੰ ਆਪਾਂ ਬਹਾਇਆ, ਠੀਕ ਹੈ। ਤੇ ਦੋ ਦਿਨ ਦੋਸਤੋ ਇਹਨਾਂ ਨੂੰ ਬਹਿਰੀ ਪੈਂਦੀ ਰਹੀ ਆ ਥੋੜ੍ਹਾ ਜਿਹਾ ਨਾ, ਬਹਿਰੀ ਕਰਕੇ ਹੁਣ ਆਪਾਂ ਬੰਦ ਕੀਤੀ ਆ। ਗਿਆਰਾਂ ਜ਼ੀਰੋ ਨੌ, ਇੱਕ ਇੱਕ ਜ਼ੀਰੋ ਨੌ। ਇਹ ਵੀ ਦੋਸਤੋ ਪਿਓਰ ਹੀ ਆ ਬੱਚੇ। ਇਹ ਆਪਣੇ ਮੋਜੇ ਆ ਜਿਹੜੇ ਹੈ ਨਾ ਰੱਤੇ, ਤੇ ਬਹੁਤ ਡਾਣ ਇਹਨਾਂ ਦੀ ਕਬੂਤਰਾਂ ਦੀ ਵੀ। ਆ ਲਕੀਰ ਕੀਤੀ ਦੋਸਤੋ, ਠੀਕ ਹੈ। ਤੇ ਥੋੜ੍ਹਾ ਰੰਗ ਹੋਣਾ ਨਹਾਉਣ ਲੱਗ ਗਿਆ ਕਬੂਤਰ, ਤਾਂ ਕਰਕੇ ਖਰਾਬ ਜਿਹਾ ਹੋ ਗਿਆ। ਤੇ ਠੀਕ ਹੈ ਦੋਸਤੋ, ਇਹ ਵੀ ਬਿਲਕੁਲ ਪਤਲਾ ਜਿਹਾ ਬੱਚਾ ਜੋ, ਠੀਕ ਹੈ ਦੋਸਤੋ। ਤੇ ਇਹ ਸੀ ਦੋਸਤੋ ਗਿਆਰਾਂ ਨੌ ਬੱਚਾ, ਠੀਕ ਹੈ, ਰੱਤਾ ਬੱਚਾ ਸੀ। ਤੇ ਇੱਕ ਦੋਸਤੋ ਆ ਬੱਚਾ ਉਹਦਾ ਹੀ ਭਰਾ ਦੋਸਤੋ, ਇਹ ਵੀ ਖੱਟੀਆਂ ਅੱਖਾਂ ਦਾ। ਇਹ ਦੋਸਤੋ ਛੋਟਾ ਜਿਹਾ, ਅੱਖ ਨਹੀਂ ਸਾਫ਼ ਕੀਤੀ, ਲੇਕਿਨ ਟਾਈਮ ਕਰਨ ਲੱਗ ਗਿਆ ਦੋਸਤੋ ਇਹ ਵੀ ਬੱਚਾ।
ਆਹ ਹਰਾ ਟੂਸਾ, ਉਹਦਾ ਲਾਲ ਟੂਸਾ ਸੀ ਦੋਸਤੋ, ਤੇ ਆਹ ਲਕੀਰ ਕੀਤੀ ਸੀ ਦੋਸਤੋ, ਠੀਕ ਹੈ। ਆਹ ਦੋਸਤੋ ਦੋਸਤੋ ਅਗਾ ਪਿੱਛੇ ਹੋ ਗਿਆ ਰੰਗ, ਕਿਉਂਕਿ ਬਹੁਤ ਛੋਟੇ ਛੋਟੇ ਬੱਚੇ ਉਡਾਣ ਲੱਗ ਗਏ ਸੀ ਆਪਾਂ। ਤੇ ਇਹ ਬੱਚਾ ਦੋਸਤੋ ਇਸ ਤਰ੍ਹਾਂ ਮੋਜਾ ਮੋਜ ਇਹਦੇ ਪੈਰਾਂ ਤੇ। ਤੇ ਇਹਦਾ ਰਿੰਗ ਨੰਬਰ ਆ ਦੋਸਤੋ ਗਿਆਰਾਂ ਸੌ ਅੱਸੀ, ਇੱਕ ਇੱਕ ਅੱਠ ਜ਼ੀਰੋ, ਠੀਕ ਹੈ ਦੋਸਤੋ। ਤੇ ਇਹ ਵੀ ਬੰਦ ਹੁੰਦਾ ਹੈ ਦੋਸਤੋ, ਠੀਕ ਹੈ। ਤੇ ਇਹ ਦੋਸਤੋ ਇਹ ਵੀ ਦਸ ਬਾਰਾਂ ਘੰਟੇ ਪਟਾ ਕੇ ਨਾ ਬੱਚਾ ਰੋਕ ਲਏ ਆ, ਠੀਕ ਹੈ, ਬਿਲਕੁਲ ਪਤਲੇ ਜਿਹੇ। ਤੇ ਇੱਕ ਦੋਸਤੋ ਆ ਬੱਚਾ, ਇਹ ਵੀ ਆਪਾਂ ਰਾਤ ਨੂੰ ਬਹਾਇਆ ਬੱਚਾ, ਬਹੁਤ ਜ਼ਿਆਦਾ ਉਡਾਨ ਬੱਚੇ ਦੀ। ਹਰੇ ਟੂਸੇ ਆ ਦੋਸਤੋ ਇਹਦੇ, ਤੇ ਇੱਧਰ ਵੀ ਹਰੇ ਟੂਸੇ ਆ ਦੋਸਤੋ। ਸਭ ਤੋਂ ਪਹਿਲਾਂ ਬੈਰੀ ਇਹਨੂੰ ਪਈ ਆ, ਦੇਖੋ ਇਹਦੀ ਪੂਛ ਪੱਟਤੀ ਸੀ ਉਹਨੇ। ਇਹ ਕੱਲ੍ਹ ਦੀ ਗੱਲ, ਆਪਾਂ ਕੱਲ੍ਹ ਹੀ ਬੰਦ ਕੀਤੇ ਆ, ਤੇ ਉਹ ਬੱਚੇ ਹੋਰ ਵੀ ਆਪਣੇ ਕੋਲ ਅੱਡੇ ਉੱਡਦੇ ਪਏ ਆ। ਗਿਆਰਾਂ ਤਰਾਸੀ, ਇੱਕ ਇੱਕ ਅੱਠ ਤਿੰਨ, ਇੱਦਾਂ ਦੇ ਪੰਜੇ ਆ ਦੋਸਤੋ ਇਹਦੇ। ਤੇ ਬਹੁਤ ਚੰਗੀ ਉਡਾਨ ਹੈ ਬੱਚੇ ਦੀ ਵੀ, ਖੱਟੀਆਂ ਅੱਖਾਂ ਦੋ ਪਾਸੇ, ਕਾਲੀ ਜਬਾੜੀ ਵਾਲੇ ਆ ਆ ਪੰਜੇ ਇੱਦਾਂ ਦੇ। ਤੇ ਇਹ ਵੀ ਬੱਚਾ ਦੋਸਤੋ ਰਾਤ ਨੂੰ ਲੇਟ ਬਹਾਇਆ, ਸਭ ਤੋਂ ਪਹਿਲਾਂ ਬੈਰੀ ਇਹਨੂੰ ਪਈ ਬੱਚੇ ਨੂੰ, ਉਸ ਤੋਂ ਬਾਅਦ ਫਿਰ ਇਹ ਲਾਹਣ ਲੱਗ ਗਏ। ਤੇ ਆ ਵੀ ਇੱਕ ਦੋਸਤੋ ਖੱਟੀਆਂ ਅੱਖਾਂ ਜੰਟੇ ਵਾਲਿਆਂ ਚੋਂ, ਇਹ ਵੀ ਬੱਚਾ ਉਹਨਾਂ ਦੇ ਨਾਲ ਹੀ ਉੱਡਦਾ ਦੋਸਤੋ, ਕਾਲਾ ਚੀਨਾ ਬੱਚਾ ਆ, ਇੱਦਾਂ ਕਰਕੇ ਰੰਗ ਲਾ ਜਾਂਦੇ। ਤੇ ਆ ਦੇਖ ਲਓ, ਇਹ ਬਗਲਾਂ ਕੀਤੀਆਂ ਦੋਸਤੋ ਇਹਦੀਆਂ, ਕਾਲਾ ਚੀਨਾ ਜੰਟੇ ਵਾਲੇ ਬੱਚਾ। ਇਹ ਵੀ ਦੋਸਤੋ ਆਪਾਂ ਸਾਢੇ ਪੰਜ ਵਜੇ ਦੇ ਕਰੀਬ ਕੱਲ੍ਹ ਹੈ ਨਾ ਬਹਾ ਲਿਆ। ਤੇ ਇਹ ਛੇ ਬੱਚੇ ਦੋਸਤੋ ਆਪਾਂ ਬੰਦ ਕਰਤੇ ਆ। ਨੰਬਰ ਹੈਗਾ ਦੋਸਤੋ ਇਹਦਾ ਇਹ ਗਿਆਰਾਂ ਸੌ ਉੱਨੀ, ਗਿਆਰਾਂ ਸੌ ਉੱਨੀ ਹੈ ਦੋਸਤੋ, ਠੀਕ ਹੈ। ਬਿਲਕੁਲ ਪਿਓਰ ਬੱਚਾ ਇਹ ਵੀ ਦੋਸਤੋ। ਤੇ ਆਹ ਬੱਚਾ ਸੀ ਦੋਸਤੋ ਛੇਵਾਂ ਬੱਚਾ। ਇਹ ਛੇ ਬੱਚੇ ਦੋਸਤੋ ਆਪਾਂ ਬੰਦ ਕਰਤੇ ਆ, ਲਾਲ ਢਿੱਡ ਇਹਦੇ। ਤੇ ਠੀਕ ਹੈ ਦੋਸਤੋ, ਕੁਝ ਤੁਹਾਨੂੰ ਹੋਰ ਬੱਚੇ ਵਿਖਾਣੇ ਦੂਜੀ ਵੀਡੀਓ ਵਿੱਚ, ਸੇਵ ਕਰ।